ਤਾਕਤ ਹੀ ਤੁਸੀਂ ਹੋ। ਮੇਰੇ ਨਾਲ ਮੀਡੀਆ ਦੇ ਲੋਕ ਆਏ ਸੀ, ਉਹਨਾਂ ਨੇ ਕਿਹਾ ਕਿ ਇਸ ਇਲੈਕਸ਼ਨ ਵਿੱਚ ਕੱਲੇ ਅਕਾਲੀ ਦਲ ਨੇ ਰੈਲੀਆਂ ਕੀਤੀਆਂ। ਤੇ ਮੈਂ ਉਹਨੂੰ ਕਹਿਣ ਲੱਗਿਆ, ਮੈਂ ਕਿਹਾ ਜਦੋਂ ਰੱਬ ਮਿਹਰ ਕਰਦਾ ਤੇ ਤਰੀਕ ਵੀ ਆਪਾਂ ਨੂੰ ਪਹਿਲੀ ਜੂਨ ਦਿੱਤੀ ਹੈ, ਜਦੋਂ ਸਭ ਤੋਂ ਜ਼ਿਆਦਾ ਗਰਮੀ ਹੈ, ਤੇ ਗਰਮੀ ਝੱਲਣ ਵਾਲੇ ਇਕੱਲੇ ਅਕਾਲੀ ਹੈ, ਦੂਜੇ ਨਹੀਂ ਨਿਕਲਦੇ ਘਰੋਂ ਬਾਹਰ। ਅੱਜ ਤੁਹਾਡੇ ਨਾਲ ਕਈ ਅਹਿਮ ਗੱਲਾਂ ਕਰਨ ਵਾਸਤੇ ਆਇਆ। ਥੋੜੇ ਇੱਧਰ ਹੋ ਜਾਓ, ਥੋੜੇ ਪਿੱਛੇ ਹੋ ਜਾਓ ਯਾਰ, ਆ ਜਾਂਦੇ ਇੱਧਰ ਇੱਧਰ ਇੱਧਰ। ਹਾਂ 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 ਅਹਿਮ ਗੱਲਾਂ ਕਰਨ ਵਾਸਤੇ ਆਇਆ। ਇੱਕ ਗੱਲ ਜਦ ਮੈਂ ਸ਼ੁਰੂਆਤ ਕਰਨਾ ਚਾਹੁੰਦਾ ਹੈ, ਪੰਥ ਕੀ ਚੀਜ਼ ਹੈ, ਕਿਹਨੂੰ ਕਹਿੰਦੇ ਆ ਪੰਥ? ਜਿਹੜਾ ਆਉਂਦਾ ਹੈ ਆਪਣੇ ਆਪ ਨੂੰ ਕਹਿੰਦਾ ਮੈਂ ਪੰਥਕ ਹੈ, ਤੇ ਜਿਹੜੀ ਪੰਥ ਦੀ ਪਾਰਟੀ ਹੈ, ਇੱਕ ਸੌ ਤਿੰਨ ਸਾਲ ਪੁਰਾਣੀ ਪਾਰਟੀ ਹੈ, ਉਹ ਬੰਦਾ ਜਿਹੜਾ ਕਹਿੰਦਾ ਆਪਣੇ ਆਪ ਨੂੰ ਪੰਥ ਹੈ, ਉਹਦੇ ਨਿਸ਼ਾਨਾ ਕੱਲਾ ਅਕਾਲੀ ਦਲ ਹੀ, ਸ਼੍ਰੋਮਣੀ ਅਕਾਲੀ ਦਲ ਹੋਊਗਾ। ਜਿਹੜੇ ਆਉਂਦੇ ਆ। ਹੁਣ ਮੈਂ ਤੁਹਾਨੂੰ ਇੱਕ ਗੱਲ ਪੁੱਛਣਾ ਚਾਹਣਾ, ਹੁਣ ਭਾਈ ਅੰਮ੍ਰਿਤਪਾਲ ਕਿਸੇ ਨੂੰ ਪਤਾ ਕਿੱਥੋਂ ਆਇਆ, ਕਿਉਂ ਆਇਆ? ਬੱਤੀ ਤੇਤੀ ਚੌਂਤੀ ਸਾਲ ਦੀ ਉਮਰ ਹੈ, ਇੰਨੇ ਸਾਲ ਕਿੱਥੇ ਸੀ? ਉਦੋਂ ਦਾ ਸਿੱਖ ਹੈ ਨਹੀਂ ਸੀ, ਉਦੋਂ ਸ਼ੇਵ ਕੀਤੇ ਸੀ, ਬਾਲ ਕੱਟੇ ਸੀ, ਤੇ ਇੱਕਦਮ ਹਵਾਈ ਜਹਾਜ਼ ਤੋਂ ਉਤਰਦਾ, ਸਾਰਾ ਕੁਝ ਤਿਆਰ ਹੁੰਦਾ, ਉਹਨੂੰ ਪੰਦਰਾਂ ਵੀਹ ਦਿਨ ਬਾਅਦ ਅੰਮ੍ਰਿਤ ਛਕਾ ਦਿੰਦੇ ਆ, ਉਹਦੇ ਬਾਅਦ ਪ੍ਰਚਾਰ ਸ਼ੁਰੂ ਕਰਾਉਂਦਾ, ਬਹਾਨਾ ਲਾਇਆ ਕਿ ਮੈਂ ਸਿੱਖੀ ਦਾ ਪ੍ਰਚਾਰ ਕਰਨਾ ਹੈ। ਬਹੁਤ ਵਧੀਆ ਗੱਲ ਹੈ, ਜਿਹੜਾ ਵੀ ਸਿੱਖੀ ਦਾ ਪ੍ਰਚਾਰ ਕਰੂਗਾ, ਅੰਮ੍ਰਿਤ ਪ੍ਰਚਾਰ ਕਰੂਗਾ, ਸਾਰੇ ਨਾਲ ਹੈ। ਨਸ਼ੇ ਦੇ ਖਿਲਾਫ ਬੋਲਣਗੇ, ਸਾਰੇ ਨਾਲ ਹੈ। ਬੋਲਦੇ ਬੋਲਦੇ ਫਿਰ ਕਹਿੰਦੇ ਮੈਂ ਦੇਸ਼ ਦਾ ਸੰਵਿਧਾਨ ਨਹੀਂ ਮੰਨਦਾ, ਉਹਦੇ ਬਾਅਦ ਖਾਲਿਸਤਾਨ ਤੇ ਆ ਜਾਂਦਾ, ਤੇ ਉਹਦੇ ਬਾਅਦ ਉਹਨੂੰ ਲੈ ਕੇ ਚਲੇ ਜਾਂਦੇ ਆ ਡਿਬਰੂਗੜ੍ਹ ਜੇਲ੍ਹ, ਤੇ ਡਿਬਰੂਗੜ੍ਹ ਜੇਲ੍ਹ ਚੋਂ ਇਲੈਕਸ਼ਨ ਆ ਜਾਂਦਾ, ਉਹਨੂੰ ਉਮੀਦਵਾਰ ਬਣਾ ਕੇ ਵਾਪਸ ਇੱਥੇ ਲਿਆਂਦਾ ਜਾਂਦਾ। ਆਹ ਸਵਾਲ ਹੈ। ਹੁਣ ਮੈਂ ਇੱਕ ਹੋਰ ਦੱਸਾਂ, ਤੁਸੀਂ ਅਕਾਲੀ ਵਰਕਰ ਬੈਠੇ ਆ, ਤੁਹਾਡੇ ਤੇ ਕੋਈ ਪਰਚਾ ਹੋਏ ਤੇ ਵਕੀਲ ਕਾਂਗਰਸੀ ਕਰੋਗੇ ਕਿ ਅਕਾਲੀ ਦਲ ਦੇ ਸੰਬੰਧ ਨਾਲ ਕਰੋਗੇ? ਅਕਾਲੀ ਦਲ ਨਾਲ ਕਰੋਗੇ ਨਾ। ਹੁਣ ਆ ਭਾਈ ਅੰਮ੍ਰਿਤਪਾਲ ਦਾ ਵਕੀਲ ਕੌਣ ਹੈ?
ਕੌਣ ਹੈ ਆ ਖਾਲਸਾ ਉੱਥੋਂ ਆਪਣਾ ਬਰਨਾਲੇ ਵਾਲਾ ਆਰਐਸਐਸ ਦਾ ਮਾਲਵੇ ਜ਼ੋਨ ਦਾ ਹੈੱਡ, ਉਹ ਵਕੀਲ ਹੈ। ਉਹ ਜਾ ਕੇ ਡਿਬਰੂਗੜ੍ਹ ਜੇਲ੍ਹ ਜਾਂਦਾ ਤੇ ਉਹ ਬਿਆਨ ਦਿੰਦਾ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਇਲੈਕਸ਼ਨ ਲੜ ਰਹੇ ਹੈ। ਮੈਨੂੰ ਕਈ ਲੋਕ ਕਹਿੰਦੇ ਸਵਾਲ ਆਪਾਂ ਸਮਝਦੇ ਕਿਉਂ ਨਹੀਂ ਹੈ? ਆ ਤਾਕਤਾਂ ਕਮਜ਼ੋਰ ਕਰਨ ਵਾਸਤੇ ਤੁਹਾਨੂੰ ਆਈਆਂ, ਤੁਹਾਡੀ ਪਾਰਟੀ ਨੂੰ, ਜਥੇਬੰਦੀ ਨੂੰ ਖਤਮ ਕਰਨ ਵਾਸਤੇ। ਉਹਨੂੰ ਪਤਾ ਹੈ ਕਿ ਕੌਮ ਦੀ ਜਥੇਬੰਦੀ ਅਕਾਲੀ ਸ਼੍ਰੋਮਣੀ ਅਕਾਲੀ ਦਲ ਹੈ। ਅਕਾਲੀ ਦਲ ਮੇਰੀ ਜਾਇਦਾਦ ਨਹੀਂ ਹੈ, ਸੇਖੋਂ ਸਾਹਿਬ ਦੀ ਜਾਇਦਾਦ ਨਹੀਂ ਹੈ, ਵਿਰਸੇ ਦੀ ਜਾਇਦਾਦ ਨਹੀਂ ਹੈ, ਤੁਹਾਡੀ ਜਾਇਦਾਦ ਹੈ। ਇੱਕ ਸੌ ਤਿੰਨ ਸਾਲ ਪੁਰਾਣੀ ਪਾਰਟੀ ਹੈ, ਤੁਹਾਡੇ ਬਜ਼ੁਰਗਾਂ ਨੇ ਬਣਾਈ ਪਾਰਟੀ ਹੈ। ਸ਼੍ਰੋਮਣੀ ਅਕਾਲੀ ਦਲ ਨੂੰ ਆਪਣੇ ਬਜ਼ੁਰਗਾਂ ਨੇ ਇੱਕ ਸੌ ਤਿੰਨ ਸਾਲ ਪਹਿਲੇ ਬਣਾਇਆ, ਕਿਉਂਕਿ ਉਹ ਪਹਿਲੇ ਗੁਰੂ ਘਰਾਂ ਉੱਤੇ ਮਹੰਤਾਂ ਦਾ ਕਬਜ਼ਾ ਸੀ। ਮਹੰਤ ਬੇਅਦਬੀ ਕਰਦੇ ਸੀ, ਆਪਣੇ ਬਜ਼ੁਰਗਾਂ ਨੇ ਉਹਨਾਂ ਨੂੰ ਭਜਾ ਕੇ ਕੱਢਿਆ ਗੁਰੂ ਘਰਾਂ ਚੋਂ, ਤੇ ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ। ਜਦੋਂ ਬਣਾਈ, ਉਹਨਾਂ ਨੇ ਸੋਚਿਆ ਕਿ ਆਪਾਂ ਨੂੰ ਇੱਕ ਸਿਆਸੀ ਤਾਕਤ ਵੀ ਚਾਹੀਦੀ ਹੈ, ਜੇ ਅੱਗੇ ਤੋਂ ਪੰਗੇ ਪੈਣ ਕੋਈ ਲੜਨ ਵਾਲੀ ਫੌਜ ਚਾਹੀਦੀ ਹੈ। ਇੱਕ ਮਹੀਨੇ ਬਾਅਦ ਸ਼੍ਰੋਮਣੀ ਅਕਾਲੀ ਦਲ ਬਣਾਇਆ। ਉਹ ਉਸ ਨੂੰ ਤਾਂ ਕਹਿੰਦੇ ਆ ਪੰਥਕ ਹੈ ਨਹੀਂ। ਅੱਛਾ, ਇੱਕ ਹੋਰ ਗੱਲ, ਤੁਸੀਂ ਹੈਰਾਨੀ ਦੀ ਗੱਲ ਹੈ, ਭਾਈ ਅੰਮ੍ਰਿਤਪਾਲ ਤੇ ਐਨਐਸਏ ਦਾ ਪਰਚਾ ਦਿੱਤਾ ਝਾੜੂ ਵਾਲਿਆਂ ਨੇ, ਉਧਰ ਭੇਜਿਆ ਝਾੜੂ ਵਾਲਿਆਂ ਨੇ, ਉਹਨਾਂ ਦੇ ਖਿਲਾਫ ਤਾਂ ਬੋਲਦੇ ਨਹੀਂ, ਨਾ ਬੀਜੇਪੀ ਦੇ ਖਿਲਾਫ ਬੋਲਣ। ਨਿਸ਼ਾਨਾ ਸਾਰਿਆਂ ਦਾ ਆਪਣਾ। ਕਿਉਂ? ਉਹਨਾਂ ਨੇ ਦੇਖਿਆ ਕੱਲਿਆ ਨਹੀਂ ਆ, ਸਾਰੇ ਜਿੰਨੇ ਤੇਰਾਂ ਦੇ ਇਹਨਾਂ ਲੜਾਈ ਆ, ਸਾਰੇ ਇਕੱਠੇ ਲੜ ਰਹੇ ਆ ਤੁਹਾਡੀ ਵੋਟ ਤੋੜਨ ਵਾਸਤੇ, ਤੁਹਾਡੀ ਤਾਕਤ ਕਮਜ਼ੋਰ ਕਰਨ ਵਾਸਤੇ। ਦੂਜੀ ਗੱਲ ਕਹਿੰਦੇ ਆ ਜੀ ਅਸੀਂ ਉਹਨੂੰ ਛੁਡਾਉਣਾ, ਇਸ ਕਰਕੇ ਉਹ ਖੜਾ ਕੀਤਾ ਹੈ। ਮੈਂ ਸੇਖੋਂ ਸਾਹਿਬ ਸ਼ਾਇਦ ਨਾਲ ਸੀ ਜਦੋਂ ਭਾਈ ਰਾਜੋਆਣਾ ਦੀ ਧਰਮ ਪਤਨੀ ਆਪਣੀ ਭੈਣ ਨੂੰ ਖੜਾ ਕੀਤਾ ਸੀ ਅਸੀਂ, ਭਾਈ ਰਾਜੋ ਨੇ ਭੈਣ ਨੂੰ। ਮੈਂ ਸਿਮਰਨਜੀਤ ਸਿੰਘ ਮਾਨ ਕੋਲੇ ਆਪ ਚੱਲ ਕੇ ਗਿਆ ਤੇ ਸਾਰੇ ਆ ਜਿਹੜੇ ਖੜੇ ਇਹਨਾਂ ਨਾਲ ਕਰਕੇ ਹੱਥ ਜੋੜ ਕੇ ਕਿ ਇਕੱਠੇ ਹੋ ਕੇ ਆਪਾਂ ਇਹਨੂੰ ਖੜਾ ਕਰ ਲਈਏ। ਕਹਿੰਦੇ ਨਹੀਂ, ਅਸੀਂ ਨਹੀਂ ਖੜਾ ਕਰਨਾ, ਅਸੀਂ ਆਪ ਅਲੱਗ ਲੜਨਾ ਹੈ। ਤੇ ਹੁਣ ਚੇਤਾ ਕਿਵੇਂ ਆ ਗਿਆ ਪੰਥ ਦਾ? ਇੱਥੇ ਵੀ ਇਹਨਾਂ ਦੇ ਬਿਆਨ ਦੇਖੋ, ਤੁਹਾਡੇ ਖਿਲਾਫ ਹੀ ਹੈ।
ਜਿਹੜੀ ਇੱਕ ਹੋਰ ਗੱਲ ਹੈ, ਐਨਐਸਏ ਇੱਕ ਸਾਲ ਹੀ ਹੋਇਆ ਆ, ਸਾਢੇ ਨੌ ਸਾਲ ਐਨਐਸਏ ਚ ਰਹਿ ਕੇ ਆਇਆ ਵਿਰਸਾ। ਵੱਡੇ ਬਾਦਲ ਸਾਹਿਬ ਸੋਲਾਂ ਸਾਲ ਐਨਐਸਏ ਚ ਰਹੇ। ਮੇਰੀ ਮਾਤਾ ਜੀ ਨੇ ਤੇ ਮੈਂ ਕਿਤੇ ਧਰਨੇ ਨਹੀਂ ਦਿੱਤੇ ਕਿ ਸਾਡੇ ਬਾਪੂ ਨੂੰ ਛੱਡੋ। ਆ ਸੇਖੋਂ ਸਾਹਿਬ ਨੂੰ ਤੁਹਾਨੂੰ ਵੀ ਐਨਐਸਏ ਰੱਖਿਆ ਹੋਣਾ। ਸੇਖੋਂ ਸਾਹਿਬ ਇੱਥੇ ਇੱਥੇ ਬੈਠੇ ਹੋਣੇ ਆ, ਬਹੁਤ ਲੀਡਰਸ਼ਿਪ ਤੁਹਾਡੇ ਬਜ਼ੁਰਗ ਹੋਣੇ ਆ।
Subscribe to One India channel and never miss an update.